ਪੰਜਾਬ ਦੇ ਸੱਭਿਆਚਾਰ ਨੂੰ ਜਿਉਂਦਾ ਰੱਖਣ ਲਈ Adelaide ਆਸਟ੍ਰੇਲੀਆ ਵਿਖੇ ਬੀਬੀਆਂ ਦੇ ਛੋਟੇ ਜਿਹੇ ਗਰੁੱਪ ਵੱਲੋਂ ਇੱਕ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਆਪਦਾ ਮਨੋਰੰਜਨ ਕਰਕੇ, ਦਿਲ ਦੀਆਂ ਭੜਾਸਾਂ ਕੱਢ ਕੇ ਤੇ ਬੀਬੀਆਂ ਨੇ ਖੂਬ ਆਨੰਦ ਮਾਣਿਆ। ਤੇ ਇਹ ਵੀਡੀਓ ਜਿਹੜੀ ਅੱਗੇ ਅਖੀਰ ਤੱਕਰ ਜ਼ਰੂਰ ਦੇਖੋ। ਜਿਹਨੇ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲੇ ਕਮੈਂਟ ਕਰਕੇ ਦੱਸੋ ਵੀ ਕਿਸ ਤਰ੍ਹਾਂ ਲੱਗੀ, ਸ਼ੇਅਰ। ਜੇ ਕੋਈ ਕਿਸੇ ਨੇ ਆਪਦੇ ਜਨਮ ਦਿਨ ਤੇ ਜਾਂ ਕੋਈ ਖਾਸ ਫੰਕਸ਼ਨ ਦੀ ਵੀਡੀਓ ਵਧੀਆ ਬਣਾ ਕੇ ਚੈਨਲ ਤੇ ਪਵਾਉਣੀ ਹੋਵੇ ਤੇ ਕਿਰਪਾ ਕਰਕੇ ਮੇਰੇ ਨਾਲ ਸੰਪਰਕ ਕਰਨ ਤੇ ਮੈਂ ਉਹਨਾਂ ਦੀ ਵੀਡੀਓ ਖੁਸ਼ੀ-ਖੁਸ਼ੀ ਚੈਨਲ ਤੇ ਪਾਊਂਗਾ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ।
ਕਿਉਂ ਆਇਆ ਵੇ ਬਸ਼ਰਮਾ ਵੀਰਾ, ਰੂਏ ਦੇ ਵਸ ਲੰਘਦੇ। ਕਿਉਂ ਆਇਆ ਵੇ ਬਸ਼ਰਮਾ ਵੀਰਾ, ਰੂਏ ਦੇ ਵਸ। ਵੀਰ ਮੇਰਾ ਕੁੜੀਓ, ਹੱਥ ਛਤਰੀ ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਲੈ ਰੱਜੀ ਪਗੜੀ। ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਮੰਗਣ ਜੰਜੀਰੀਆਂ, ਬੋਲੋ ਵੀਰੋ। ਹਰੇ ਹਰੇ ਘਾਹ ਉੱਤੇ ਸੱਪ
ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਮੱਝਾਂ ਚਾਰਦਾ।
ਸੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਸੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਸੱਜੋ ਵੀਰੋ ਵੇ। ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ
ਭੈਣਾਂ ਗੂੜ੍ਹੀਆਂ ਸਕੀਰੀਆਂ, ਪਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ, ਪਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ।
ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ।
ਸੁਣ ਵੇ ਤਾਇਆ, ਸੁਣ ਵੇ ਚਾਚਾ, ਸੁਣ ਵੇ ਬਾਬਲਾ ਲੋਭੀ ਦਾਰੂ ਪੀ। ਕੰਚ ਦੀ ਬੰਗ ਵਾਂਗੂੰ ਖਿੜੇ ਰਹੀਏ, ਗੁਲਾਬ ਦੇ ਫੁੱਲ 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 ਵਾਂਗੂੰ।
ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ।
ਚਲੋ ਚਾਰ ਪੰਜ ਜਣੀ ਵੜ ਜਾਓ। ਚਿੱਟੀਆਂ ਰੁਮਾਲਾਂ, ਚਿੱਟੀਆਂ ਪਲੇਟਾਂ ਤੇ ਰੇਸ਼ਮੀ ਰੁਮਾਲ। ਦੇਖੋ ਯਾਰੋ, ਦੇਖੋ ਯਾਰੋ, ਭੰਗੜੇ ਦੀ ਚਾਲ।
ਦੇਖੋ ਯਾਰੋ, ਦੇਖੋ ਯਾਰੋ, ਭੰਗੜੇ ਦੀ ਚਾਲ। ਦੇਖੋ ਯਾਰੋ, ਦੇਖੋ ਯਾਰੋ, ਭੰਗੜੇ ਦੀ ਚਾਲ। ਦੇਖੋ ਯਾਰੋ, ਦੇਖੋ ਯਾਰੋ, ਭੰਗੜੇ ਦੀ ਚਾਲ। ਦੇਖੋ ਯਾਰੋ, ਦੇਖੋ ਯਾਰੋ, ਭੰਗੜੇ ਦੀ ਚਾਲ। ਦੇਖੋ ਯਾਰੋ, ਦੇਖੋ ਯਾਰੋ, ਭੰਗੜੇ ਦੀ ਚਾਲ। ਦੇਖੋ ਯਾਰੋ, ਦੇਖੋ ਯਾਰੋ, ਭੰਗੜੇ ਦੀ ਚਾਲ।
ਨੀ ਸੁਨੱਖੀਏ,
ਦਾਦੀ ਪੋਤੀ ਨੱਚੀਏ। ਆ ਨੀ ਸੁਨੱਖੀਏ, ਦਾਦੀ ਪੋਤੀ ਨੱਚੀਏ। ਆ ਨੀ ਸੁਨੱਖੀਏ, ਦਾਦੀ ਪੋਤੀ ਨੱਚੀਏ। ਆ ਨੀ ਸੁਨੱਖੀਏ,
ਲਿਆ ਦੇ ਤੀਆਂ ਜ਼ੋਰ
ਲੱਗੀਆਂ, ਮਾਮਾ ਚਿੱਟੀ ਚੁੰਨੀ ਲਿਆ ਦੇ ਤੀਆਂ ਜ਼ੋਰ ਲੱਗੀਆਂ, ਮਾਮਾ ਚਿੱਟੀ ਚੁੰਨੀ ਲਿਆ ਦੇ ਤੀਆਂ ਜ਼ੋਰ ਲੱਗੀਆਂ।
ਤੇਰਾ ਲਾ ਲਿਆ ਤਾਂ।
ਜਾਏ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਲ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ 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 ਮੁੰਡਿਆ।
ਕੰਚ ਦੀ ਬੰਗ ਵਾਂਗੂ ਖਿੜੇ ਰਹੀਏ, ਗੁਲਾਬ ਦੇ
ਫੁੱਲ ਵਾਂਗੂ ਖਿੜੇ ਰਹੀਏ, ਗੁਲਾਬ ਦੇ ਫੁੱਲ ਵਾਂਗੂ ਖਿੜੇ ਰਹੀਏ, ਗੁਲਾਬ ਦੇ ਫੁੱਲ ਵਾਂਗੂ ਖਿੜੇ ਰਹੀਏ, ਗੁਲਾਬ ਦੇ ਫੁੱਲ ਵਾਂਗੂ। ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ।
ਚਲੋ ਚਾਰ ਪੰਜ ਜਣੀ ਵੜ ਜਾਓ। ਚਿੱਟੀਆਂ ਰੁਮਾਲਾਂ, ਚਿੱਟੀਆਂ ਪਲੇਟਾਂ ਤੇ ਰੇਸ਼ਮੀ ਰੁਮਾਲ। ਦੇਖੋ ਯਾਰੋ, ਦੇਖੋ ਯਾਰੋ, ਭੰਗੜੇ ਦੀ ਚਾਲ।
ਦੇਖੋ ਯਾਰੋ, ਦੇਖੋ ਯਾਰੋ, ਭੰਗੜੇ ਦੀ ਚਾਲ। ਦੇਖੋ ਯਾਰੋ, ਦੇਖੋ ਯਾਰੋ, ਭੰਗੜੇ ਦੀ ਚਾਲ। ਦੇਖੋ ਯਾਰੋ, ਦੇਖੋ ਯਾਰੋ, ਭੰਗੜੇ ਦੀ ਚਾਲ। ਦੇਖੋ ਯਾਰੋ, ਦੇਖੋ ਯਾਰੋ, ਭੰਗੜੇ ਦੀ ਚਾਲ। ਦੇਖੋ ਯਾਰੋ, ਦੇਖੋ ਯਾਰੋ, ਭੰਗੜੇ ਦੀ ਚਾਲ। ਦੇਖੋ ਯਾਰੋ, ਦੇਖੋ ਯਾਰੋ, ਭੰਗੜੇ ਦੀ ਚਾਲ।